ਮੱਧ ਪ੍ਰਦੇਸ਼ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਣ ਵਾਲੀ ਕੁੜੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ। ਨਾਲ ਜਿਸ ਜਥੇਬੰਦੀ ਦਾ ਇਹ ਸਮਾਗਮ ਸੀ, ਉਸ ਦੇ ਸੈਕਟਰੀ ਕਿਸ਼ਨ ਸੋਨਪਾਲ ਦੀ ਅਚਾਨਕ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਇੱਕ ਸਮਾਗਮ ਦੀ ਵੀਡੀਓ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਵਾਇਰਲ ਵੀਡੀਓ ਤੇ ਸਿੱਖ ਸੰਗਤਾਂ ਨੇ ਬੇਹੱਦ ਸਖਤ ਇਤਰਾਜ਼ ਜਤਾਉਂਦਿਆਂ ਜਥੇਬੰਦੀ ਦੇ ਵੀਡੀਓ 'ਚ ਦਿਖਾਈ ਦੇ ਰਹੇ ਲੋਕਾਂ ਤੇ ਕਾਰਵਾਈ ਦੀ ਮੰਗ ਕੀਤੀ ਸੀ। ਦਰਅਸਲ ਇਸ ਵੀਡੀਓ 'ਚ ਇੱਕ ਲੜਕੀ ਨੂੰ ਸਮਾਗਮ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਉਂਦੇ ਹੋਏ ਪੇਸ਼ ਕੀਤਾ ਗਿਆ ਸੀ। ਵੀਡੀਓ ਵਾਇਰਲ ਹੋਈ ਤਾਂ ਕਾਰਵਾਈ ਦੀ ਮੰਗ ਉੱਠਣ ਲੱਗੀ। sgpc ਵੱਲੋਂ ਵੀ ਇਸ ਮਾਮਲੇ ਦਾ ਸਖਤ ਨੋਟਿਸ ਲਿਆ ਗਿਆ, ਜਿਸ ਤੋਂ ਬਾਅਦ ਇਸ ਸਮਾਗਮ ਦੇ ਪ੍ਰਬੰਧਕਾਂ ਨੇ ਮਾਫੀ ਮੰਗ ਲਈ ਸੀ ਤੇ ਕਿਹਾ ਸੀ ਕਿ ਭਵਿੱਖ 'ਚ ਉਹ ਅਜਿਹੀ ਗਲਤੀ ਕਦੇ ਨਹੀਂ ਕਰਨਗੇ। ਪਰ ਹੁਣ ਇਸ ਸਭ ਵਿਚਾਲੇ ਖਬਰ ਆ ਰਹੀ ਹੈ ਕਿ ਜਿਸ ਜਥੇਬੰਦੀ ਦਾ ਸਮਾਗਮ ਸੀ, ਉਸ ਦੇ ਸੈਕਟਰੀ ਦਾ ਹਾਰਟ ਅਟੈਕ ਨਾਲ ਦੇਹਾਂਤ ਹੋ ਗਿਆ ਹੈ ਤੇ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ, ਜਿਸ ਦਾ ਹੁਣ ਡਾਕਟਰੀ ਇਲਾਜ ਚੱਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਸੀਂ ਸਾਨੂੰ ਪਤਾ ਆ ਕਿ ਜਿਹੜੀ ਸ਼ਡੋਲ ਵਿਖੇ ਇੱਕ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਵਾਂਗ ਰਚਾਇਆ ਸੀਗਾ ਤੇ ਉਹ ਵੀਡੀਓ ਬਹੁਤ ਹੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਔਰ ਪੰਜਾਬ ਵਿੱਚ ਵਾਇਰਲ ਹੋਈ ਤੇ ਸਾਰੇ ਸਿੱਖ ਜਗਤ ਵਿੱਚ ਸਾਰਿਆਂ ਦੇ ਸਿੱਖਾਂ ਦੇ ਜਿਹੜੇ ਹਿਰਦੇ ਬਲੂੰਦਰੇ ਗਏ। ਸੋ ਅਸੀਂ ਇਹ ਸੇਵਾ ਸਮਝਦੇ ਹੋਏ ਆਪਾਂ ਇੱਥੇ ਪਹੁੰਚੇ, ਸਤਿਕਾਰ ਕਮੇਟੀ ਪੰਜਾਬ ਤੇ ਹੋਰ ਜਥੇਬੰਦੀਆਂ ਵੀ ਸਾਡੀਆਂ ਨਾਲ ਪਹੁੰਚੀਆਂ ਇੱਥੇ। ਸੰਗਤ ਜੀ, ਆਪ ਜੀ ਨੂੰ ਆਪਾਂ ਸਾਰਾ ਆਪਾਂ ਗੁੱਸੇ 'ਚ ਤਾਂ ਬਹੁਤ ਸੀ ਪਿੱਛੋਂ ਕਿ ਆਪਾਂ ਕੁੜੀ ਦੇ ਪਰਚਾ ਕਰਾਵਾਂਗੇ, ਕਮੇਟੀ ਦੇ ਪਰਚਾ ਕਰਾਵਾਂਗੇ, ਪਰ ਜਦੋਂ ਅਸੀਂ ਸਵੇਰ ਤੋਂ ਸ਼ਾਮ ਤੱਕ ਵੈਰੀਫਾਈ ਕੀਤਾ ਸਾਰਾ ਇੱਥੋਂ, ਇਹਦੇ ਵਿੱਚ ਸੰਗਤ ਜੀ ਕਿਸੇ ਦਾ ਵੀ ਮਤਲਬ ਇਹ ਅਣਜਾਣੇ ਵਿੱਚ ਕੁੜੀ ਕੋ ਹੋਈ ਆ। ਜਿਹੜੀ ਕੁੜੀ ਵੀ ਆ ਇੱਕ ਛੋਟੀ ਬੱਚੀ ਆ, ਜਿਹੜੀ ਉਹਦੀ ਉਮਰ ਆ ਬਾਰਾਂ ਸਾਲ ਦੀ। ਸੰਗਤ ਜੀ, ਉਹ ਹੁਣ ਘਬਰਾਈ ਹੋਈ ਬਹੁਤ ਜ਼ਿਆਦਾ ਆ ਤੇ ਪਰਿਵਾਰ ਉਹਨਾਂ ਦਾ ਦੱਸ ਰਿਹਾ ਕਿ ਹਸਪੀਟਲ ਦੇ ਵਿੱਚ ਦਾਖਲ ਆ। ਤੇ ਕਈਆਂ ਵੀਰਾਂ ਮੇਰਿਆਂ ਨੇ ਕਮੈਂਟ ਵੀ ਕੋਈ ਗਲਤ ਕਰਨੇ ਆ ਵੀ ਤੁਸੀਂ ਗਏ ਕੋਈ ਕਾਰਵਾਈ ਨਹੀਂ ਕੀਤੀ, ਸੋਧਾ ਨਹੀਂ ਲਾਇਆ। ਤੁਸੀਂ ਦੱਸੋ, ਇੱਕ ਛੋਟੀ ਜੀ ਬੱਚੀ ਬਾਰਾਂ ਸਾਲ ਦੀ ਬੱਚੀ ਆ, ਉਹ ਬਿਮਾਰ ਆ ਹੁਣ ਇਸ ਟਾਈਮ ਨੂੰ ਸਦਮਾ ਲੱਗਾ। ਸਾਰਾ ਸਾਡੇ ਸਿੱਖ ਸਮਾਜ ਵੀ ਜਿਹੜਾ ਇੱਥੇ ਦੱਸਾ ਰਿਹਾ ਔਰ ਉਹਨਾਂ ਦਾ ਸਿੰਧੀ ਸਮਾਜ ਵੀ ਦੱਸ ਰਹੇ ਆ। ਜੇ ਕਹਿੰਦੇ ਤੁਸੀਂ ਦੇਖਣਾ ਚਾਹੁੰਦੇ ਤੁਸੀਂ ਹਸਪੀਟਲ ਉੱਥੇ ਦੇਖ ਸਕਦੇ, ਆਪਾਂ ਕਹਿੰਦੇ ਨਹੀਂ, ਵੀ ਜੋ ਤੁਸੀਂ ਗੁਰਦੁਆਰੇ ਸਾਹਿਬ 'ਚ ਬਹਿ ਕੇ ਇਹ ਗੱਲ ਕਰ ਲਈ ਆ ਉਹ ਸਹੀ ਆ, ਕਿਉਂਕਿ ਸਿੱਖ ਬੈਠੇ ਆ ਇੱਥੇ, ਮੰਨਣਾ ਸਾਨੂੰ ਸਾਡਾ ਫਰਜ਼ ਆ ਕਿ ਸੰਗਤ ਜੀ ਆਪਾਂ ਸਾਰਾ ਦੇਖਿਆ, ਕੋਈ ਵੀ ਇਹਦੇ ਵਿੱਚ ਗਲਤੀ ਨਹੀਂ ਬੱਚੀ ਦੀ। ਆਪਾਂ ਆਪਣੇ ਵੱਲੋਂ ਇਹਨਾਂ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਰੇ ਸਿੱਖੀ ਸਿੰਧੀ ਸਮਾਜਾਂ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਤੋਂ ਇੱਕ ਲੈਟਰ ਸਾਰਿਆਂ ਵੱਲੋਂ ਜਾਰੀ ਹੋਣ, ਸਾਰੇ ਗੁਰੂ ਘਰਾਂ ਵਿੱਚ ਇੱਕ ਅਕਾਲ ਤਖਤ ਸਾਹਿਬ ਤੋਂ ਰਹਿਤ ਦੀ ਮਰਿਆਦਾ ਦੀ ਕਾਪੀਆਂ ਦਿੱਤੀਆਂ ਜਾਣ ਔਰ ਅੱਜ ਤੋਂ ਕੋਈ ਵੀ ਜਿਹੜਾ ਗੁਰੂ ਸਾਹਿਬ ਦਾ ਸਵਾਂਗ ਨਾ ਰਚਾਵੇ।
ਕੋਈ ਵੀ ਕਿਸੇ ਤਰ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕਰੇ। ਜੇ ਕੋਈ ਬੇਅਦਬੀ ਕਰਦਾ ਆ, ਸਿੰਧੀ ਸਮਾਜ ਔਰ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਇੱਥੇ ਦੇ ਮੈਂਬਰ ਆ, ਉਹ ਜ਼ਿੰਮੇਵਾਰ ਹੋਣਗੇ। ਕਿਉਂਕਿ ਹੁਣ ਤਾਂ ਗੱਲ ਬੱਚੀ ਦੀ ਸੀਗੀ ਛੋਟੀ ਜੀ, ਉਹ ਆਪਾਂ ਅਕਾਲ ਤਖਤ ਸਾਹਿਬ ਨੇ ਮਾਫ ਕਰਨਾ, ਉਹ ਵੀ ਆਪਾਂ ਮਾਫ ਨਹੀਂ ਕਰ ਰਹੇ। ਉਹ ਅਕਾਲ ਤਖਤ ਸਾਹਿਬ ਮਾਫ ਕਰੂਗਾ। ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਦ ਲਿਆ ਥੋੜੇ ਦਿਨਾਂ ਵਿੱਚ, ਉਹ ਉੱਥੇ ਜਦੋਂ ਵੀ ਕੁੜੀ ਠੀਕ ਹੋਵੇਗੀ, ਉਹ ਕੁੜੀ ਉੱਥੇ ਜਾਵੇਗੀ ਤੇ ਮਾਫੀ ਆਪਣੀ ਮੰਗੇਗੀ, ਔਰ ਇੱਥੇ ਵੀ ਉਹਨੇ ਮਾਫੀ ਮੰਗੀ ਆ। ਬਾਕੀ ਸੰਗਤ ਜੀ, ਜਿਹੜੇ ਉਹਨਾਂ ਦੇ ਬਸਤਰ ਸੀ, ਹੋਰ ਚੀਜ਼ਾਂ ਸੀਗੀਆਂ, ਉਹ ਸਿੰਧੀ ਸਮਾਜ ਵੱਲੋਂ ਸੰਗਤ ਨੂੰ ਦਿੱਤੀ ਜਾਣਗੀਆਂ, ਤਾਂ ਜੋ ਅੱਗੇ ਤੋਂ ਕੋਈ ਵੀ ਇਦਾਂ ਦਾ ਜਿਹੜਾ ਆ ਉਹ ਗਲਤ ਕੰਮ ਨਾ ਕਰੇ। ਸਾਡੇ ਜਿਹੜੇ ਸਿੰਧੀ ਸਮਾਜ ਤੋਂ, ਉਹ ਵੀ ਇੱਕ ਵਾਰੀ ਸੰਗਤ ਨੂੰ, ਸਾਰੀ ਸਿੱਖ ਸੰਗਤ ਨੂੰ ਇਹ ਆਪਣੇ ਵਿਸ਼ਵਾਸ ਦੇਣਗੇ ਵੀ ਅੱਗੇ ਤੋਂ ਇਸ ਇਦਾਂ ਦਾ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਵਿਰੁੱਧ ਕੋਈ ਵੀ ਪ੍ਰਚਾਰ ਜਾਂ ਕੋਈ ਕਿਸੇ ਦਾ ਰੂਪ ਨਹੀਂ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆ ਜਾਓ।
ਹਾਂਜੀ।
जो अज्ञानतावश हम लोगों से गलती हुई है, छोटी बच्ची से गलती हुई है, आगे से ऐसी गलती नहीं होगी। हम लोगों ने माफी भी मांगी है, अकाल तख्त के सामने भी हम लोग पेश होंगे। और हमारे गुरु नानक देव तो हमारे आराध्य गुरुदेव हैं, हम अपने गुरुदेव की कैसे अवमानना कर सकते हैं। एक अज्ञानतावश हुई है, इसके लिए हम फिर से क्षमा मांगते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੀ ਕਰ ਕਰੋ ਜੀ। ਹਾਂਜੀ।
ਖੋਲ ਦੋ ਦੋ ਮਿੰਟ ਕੋਲ ਮਾੜਾ ਜਿਹਾ ਜਿੰਦਾ ਹੈਗਾ।
ਬੋਲ ਦੇ ਥੋੜਾ ਜਿਹਾ।
ਹਾਂਜੀ।
ज्यादा नहीं बोलना। क्षमा।
ਹਾਂਜੀ ਹਾਂਜੀ।
हम आप सभी लोगों से निवेदन करते हैं कि हमारे पदाधिकारीगण, अध्यक्ष महोदय जी कई बार सबके सामने अरदास करा के भी माफी मांग चुके हैं।
ਹਾਂਜੀ।
कृपया, बच्ची से कोई गलती नहीं हुई है, इसके लिए मैं खुद गवाह हूँ और अज्ञानतावश के वजह से ही हुआ है। आगे ऐसा कभी भविष्य में नहीं होगा, नहीं होगा, नहीं होगा।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हमारे सिंधी समाज की एक छोटी बच्ची से जो गलती हुई है, उसके लिए यहाँ उज्जैन से शिरोमणि गुरुद्वारा कमेटी के सदस्य आए थे। उनके सामने भी हमारे समाज के मुखी साहब ने उसकी माफ़ी और अपना जिम्मेदारी ली थी और उसके पीछे कोई षड्यंत्र या साजिश नहीं थी। उसके पहले भी एक दिन पहले वहाँ शंकर जी का नृत्य वगैरह ऐसे सांस्कृतिक कार्यक्रम हुए थे। उसी उस उल्लास में उस बच्ची से गलती हो गई। उसके लिए हम लोग क्षमा मांगते हैं। आगे ऐसा फिर कभी नहीं होगा। उसके लिए हम आप लोगों को आश्वस्त करते हैं। वाहिगुरु जी का खालसा।
ਉਹ ਸੰਗਤ ਜੀ, ਇੱਕ ਦੱਸਣਾ ਚਾਹੁੰਦੇ ਆ ਕਿ ਇਹਦੇ ਵਿੱਚ ਜਿਹੜੀ ਇਹਨਾਂ ਦੀ ਕਮੇਟੀ ਸੀਗੀ ਸਿੰਧੀਆਂ ਦੀ ਗੁਰਦੁਆਰਾ ਸਾਹਿਬ ਦੀ, ਉਹਨਾਂ ਵਿੱਚੋਂ ਜਦੋਂ ਇਹ ਗੱਲ ਹੋਈ ਆ ਤੇ ਉਹਨਾਂ ਨੂੰ ਬੜਾ ਸਦਮਾ ਲੱਗਾ ਤੇ ਉਹਨਾਂ ਦੀ ਵੀ ਡੈਥ ਹੋ ਗਈ ਇੱਕ ਵਿੱਚ।
ਡੈਥ ਹੋ ਗਈ।
ਤੇ ਉਹ ਅੱਜ ਉਹਨਾਂ ਦੀ ਮੇਰਾ ਖਿਆਲ ਭੋਗ ਵੀ ਚੱਲ ਰਿਹਾ ਸੀ ਇਹਨਾਂ ਦੇ ਉੱਥੇ। ਚਲੋ, ਬੜਾ ਅਫਸੋਸ ਆ ਸਾਨੂੰ ਉਹਨਾਂ ਦਾ ਵੀ, ਪਰ ਚਲੋ ਕੋਈ ਨਹੀਂ, ਗੁਰੂ ਸਾਹਿਬ ਨੇ ਜਿ- ਜਿੱਦਾਂ ਅ, ਜਿੰਨੇ ਕੁ ਸਵਾਸ ਬਖਸ਼ੇ ਆ, ਓਨਾ ਕੁ ਆਪਾਂ ਇੱਥੇ ਬਿਤਾ ਕੇ ਚੱਲ ਜਾਣਾ ਆ। ਔਰ ਸੰਗਤ ਜੀ, ਬੜਾ ਇਹਨਾਂ ਨੇ ਵਿਸ਼ਵਾਸ ਦਿੱਤਾ ਆ ਤੇ ਹੁਣ ਵਿਸ਼ਵਾਸ ਵਿਸ਼ਵਾਸ ਹੀ ਆਪਾਂ ਚਲੋ ਮੰਨ ਲੈਂਦੇ ਇਹਨਾਂ ਦੀ ਗੱਲ ਵੀ ਅੱਗੇ ਤੋਂ ਕਦੀ ਵੀ ਇਦਾਂ ਦਾ ਜਿਹੜਾ ਗੁਰੂ ਮਰਿਆਦਾ ਜਿਹੜਾ ਫੈਸਲਾ ਕੋਈ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।